ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਦਸ਼ਮੇਸ਼ ਪਿਤਾ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਕਰੀਏ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਡੇ ਨਾਲ ਇੱਕ ਸੱਚੀ ਘਟਨਾ ਸਾਂਝੀ ਕਰਨ ਲਾ ਰਹੇ ਹਾਂ। ਸਾਧ ਸੰਗਤ ਜੀ, ਜੋ ਕਿ ਹੰਸਾਲੀ ਸਾਹਿਬ ਦੀ ਸੱਚੀ ਘਟਨਾ ਹੈ। ਸਾਧ ਸੰਗਤ ਜੀ, ਤੁਸੀਂ ਜਾਣਦੇ ਹੋ ਕਿ ਸੰਤ ਮਹਾਂਪੁਰਸ਼ਾਂ ਜੀ ਨੇ, ਪੂਰਨ ਬ੍ਰਹਮ ਗਿਆਨੀ Sant_Baba_Ajit_Singh ਜੀ ਨੇ ਕਿੰਨੀ ਸੰਗਤ ਦਾ ਉਧਾਰ ਕੀਤਾ ਹੈ। ਸਾਧ ਸੰਗਤ ਜੀ, ਕਿੰਨੀ ਸੰਗਤ ਦਾ ਭਲਾ ਕੀਤਾ ਹੈ। ਸਾਧ ਸੰਗਤ ਜੀ, ਜੋ ਵੀ ਸ਼ਰਧਾ ਨਾਲ, ਭਾਵਨਾ ਨਾਲ ਹੰਸਾਲੀ ਸਾਹਿਬ ਗਿਆ, ਜਿਨ੍ਹਾਂ ਨੇ ਵੀ ਉਹਨਾਂ ਦਾ ਬਚਨ ਕਮਾ ਲਿਆ, ਸਾਧ ਸੰਗਤ ਜੀ, ਉਹ ਜ਼ਿੰਦਗੀ ਦੇ ਵਿੱਚ ਤਰ ਗਿਆ। ਸਾਧ ਸੰਗਤ ਜੀ, ਇਹ ਘਟਨਾ ਇੱਕ ਬੱਚੀ ਦੀ ਹੈ। ਸਾਧ ਸੰਗਤ ਜੀ, ਜਿਸ ਨੇ ਹੰਸਾਲੀ ਵਾਲੇ ਮਹਾਂਪੁਰਸ਼ਾਂ ਜੀ ਦੇ ਵਚਨਾਂ ਨੂੰ ਮੰਨਿਆ ਤੇ ਆਪਣੀ ਜ਼ਿੰਦਗੀ ਦੇ ਵਿੱਚ ਪੁੱਠੇ ਲੇਖ ਵੀ ਸਿੱਧੇ ਹੋ ਗਏ। ਸਾਧ ਸੰਗਤ ਜੀ, Sant_Baba_Ajit_Singh ਜੀ ਦੀਆਂ ਰੋਜ਼ ਨਵੀਆਂ-ਨਵੀਆਂ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਜੋ ਆਪ ਜੀ ਨੂੰ ਰੋਜ਼ ਨਵੀਆਂ ਵੀਡੀਓਜ਼ ਨੂੰ ਵੇਖ ਸਕੋ। ਸਾਧ ਸੰਗਤ ਜੀ, ਤੇ ਵੀਡੀਓ ਵਧੀਆ ਲੱਗੀ ਹੋਵੇ ਤੇ ਕਮੈਂਟ ਬਾਕਸ ਵਿੱਚ Sant_Baba_Ajit_Singh Ji Hansali Wale ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਵੇ। ਸਾਧ ਸੰਗਤ ਜੀ, ਆਓ ਹੁਣ ਆਪਾਂ ਕਥਾ ਦੀ ਸਾਂਝ ਪਾਉਂਦੇ ਹਾਂ। ਸਾਧ ਸੰਗਤ ਜੀ, ਆਪ ਜੀ ਜਾਣਦੇ ਹੀ ਹੋ ਕਿ ਪੂਰਨ ਬ੍ਰਹਮ ਗਿਆਨੀ Sant_Baba_Ajit_Singh ਜੀ ਨੇ ਕਿੰਨੀ ਹੀ ਦੁਨੀਆ ਦਾ ਸੁਧਾਰ ਕੀਤਾ ਹੈ। ਸਾਧ ਸੰਗਤ ਜੀ, ਕਿੰਨਾ ਹੀ ਸੰਗਤਾਂ ਦਾ ਭਲਾ ਕੀਤਾ ਹੈ। ਸਾਧ ਸੰਗਤ ਜੀ, ਜੋ ਵੀ ਸ਼ਰਧਾ ਭਾਵਨਾ ਦੇ ਨਾਲ ਹੰਸਾਲੀ ਸਾਹਿਬ ਗਿਆ, ਸਾਧ ਸੰਗਤ ਜੀ, ਜਿਨ੍ਹਾਂ ਨੇ ਸੰਤ ਮਹਾਂਪੁਰਸ਼ਾਂ ਜੀ ਦੇ ਵਚਨ ਕਮਾਏ, ਸਾਧ ਸੰਗਤ ਜੀ, ਜਿਨ੍ਹਾਂ ਨੇ ਵਚਨ ਕਮਾ ਲਿਆ, ਸਾਧ ਸੰਗਤ ਜੀ, ਉਹ ਜ਼ਿੰਦਗੀ ਵਿੱਚ ਤਰ ਗਿਆ। ਸਾਧ ਸੰਗਤ ਜੀ, ਉਹਨਾਂ ਨੇ ਆਪਣੇ ਕਾਰਜ ਰਾਸ ਕਰ ਲਏ। ਸਾਧ ਸੰਗਤ ਜੀ, ਬ੍ਰਹਮ ਗਿਆਨੀ Sant_Baba_Ajit Singh Maharaj ji ਵੀ ਇੱਕ ਪੂਰਨ ਪਰਮਾਤਮਾ ਦਾ ਰੂਪ ਹੀ ਹਨ। ਸਾਧ ਸੰਗਤ ਜੀ, ਜਿਸ ਨੂੰ ਸਾਰੇ ਬ੍ਰਹਿਮੰਡ ਦੀ ਜਾਣਕਾਰੀ ਹੁੰਦੀ ਹੈ, ਸਾਰੇ ਸੰਸਾਰ ਦੀ ਜਾਣਕਾਰੀ ਹੁੰਦੀ ਹੈ। ਸਾਧ ਸੰਗਤ ਜੀ, ਕਿਉਂਕਿ ਉਹ ਸਾਰਾ ਕੁਝ ਜਾਣੀ ਜਾਣ ਨੇ ਕਿ ਅਗਲੇ ਪਲ ਕੀ ਹੋਣਾ ਹੈ, ਦਸ ਸਾਲ ਬਾਅਦ ਕੀ ਹੋਣਾ ਹੈ। ਸਾਧ ਸੰਗਤ ਜੀ, ਉਹ ਤਾਂ ਬੰਦੇ ਦੀ ਤੋਰ ਹੀ ਪਛਾਣ ਜਾਂਦੇ ਨੇ ਕਿ ਇਸ ਦਾ ਅਗਲੇ ਪਲ ਵਿੱਚ ਇਸ ਦੇ ਨਾਲ ਕੀ ਹੋਣਾ ਹੈ। ਸਾਧ ਸੰਗਤ ਜੀ, ਉਹ ਤਾਂ ਮਿੰਟਾਂ ਸਕਿੰਟਾਂ ਦੇ ਵਿੱਚ ਬਹੁਤ ਦੀ ਜ਼ਿੰਦਗੀ ਬਦਲ ਦਿੱਤੀ ਸੰਤ ਮਹਾਂਪੁਰਸ਼ਾਂ ਜੀ ਨੇ। ਸਾਧ ਸੰਗਤ ਜੀ, ਉਹ ਚਾਹੇ ਪਲ ਵਿੱਚ ਚਾਹੇ ਮਿੰਟ ਵਿੱਚ ਕੁਝ ਵੀ ਕਰ ਸਕਦੇ ਨੇ। ਸਾਧ ਸੰਗਤ ਜੀ, ਉਹ ਹੱਥਾਂ ਦੀਆਂ ਲਕੀਰਾਂ ਪੁੱਠੀਆਂ ਤੋਂ ਵੀ ਸਿੱਧੀਆਂ ਕਰ ਸਕਦੇ ਨੇ। ਸਾਧ ਸੰਗਤ ਜੀ, ਤੁਸੀਂ ਇੱਕ ਵਾਰ ਮਹਾਂਪੁਰਸ਼ਾਂ ਜੀ ਤੇ ਭਰੋਸਾ ਕਰਕੇ ਤੇ ਦੇਖੋ, ਤੁਹਾਡੀ ਜ਼ਿੰਦਗੀ ਦੇ ਵਿੱਚ ਸੁਧਾਰ ਹੋ ਜਾਵੇਗਾ, ਤੁਹਾਡੀ ਜ਼ਿੰਦਗੀ ਦੇ ਵਿੱਚ ਸੁੱਖ ਆ ਜਾਣਗੇ। ਸਾਧ ਸੰਗਤ ਜੀ, ਇਹ ਘਟਨਾ ਇੱਕ ਬੱਚੀ ਦੀ ਹੈ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਗੁਰਬਾਣੀ ਦਾ ਫੁਰਮਾਨ ਹੈ, ਬ੍ਰਹਮ ਗਿਆਨੀ ਸਭ ਸ਼੍ਰੇਸ਼ਟ ਕਾ ਕਰਤਾ, ਬ੍ਰਹਮ ਗਿਆਨੀ ਸਦਾ ਜੀਵੇ ਨਹੀਂ ਮਰਦਾ। ਸਾਧ ਸੰਗਤ ਜੀ, ਚਾਹੇ ਸੰਤ ਮਹਾਂਪੁਰਸ਼ ਜੀ ਅੱਜ ਦੇ ਟਾਈਮ ਵਿੱਚ ਸੱਚਖੰਡ ਚਲੇ ਗਏ ਨੇ ਸਾਧ ਸੰਗਤ ਜੀ, ਪਰ ਜੋ ਵੀ ਸ਼ਰਧਾ ਭਾਵਨਾ ਦੇ ਨਾਲ ਹੰਸਾਲੀ ਸਾਹਿਬ ਜਾਂਦਾ ਹੈ, ਬਾਬਾ ਜੀ ਨੂੰ ਸ਼ਰਧਾ ਭਾਵਨਾ ਦੇ ਨਾਲ ਬਾਬਾ ਜੀ ਤੋਂ ਉਹਨਾਂ ਦੀ ਗੱਦੀ 'ਤੇ ਮੌਜੂਦ ਸੰਤ ਬਾਬਾ ਪਰਮਜੀਤ ਸਿੰਘ ਜੀ ਤੋਂ ਵਚਨ ਲੈਂਦਾ ਹੈ। ਸਾਧ ਸੰਗਤ ਜੀ, ਸੰਤ ਮਹਾਂਪੁਰਸ਼ ਜੀ ਅੱਜ ਵੀ ਉਹਨਾਂ ਦੇ ਕਾਰਜ ਰਾਸ ਕਰਦੇ ਹਨ। ਸਾਧ ਸੰਗਤ ਜੀ, ਇਹ ਇੱਕ ਕਥਾ ਬੱਚੀ ਦੀ ਹੈ। ਸਾਧ ਸੰਗਤ ਜੀ, ਇੱਕ ਭੈਣ ਸੀ ਸਾਧ ਸੰਗਤ ਜੀ, ਉਹ ਸੰਤ ਮਹਾਂਪੁਰਸ਼ਾਂ ਜੀ ਦੇ ਕੋਲ ਆਈ। ਸਾਧ ਸੰਗਤ ਜੀ, ਉਹ ਬਹੁਤ ਦੁਖੀ ਸੀ ਸਾਧ ਸੰਗਤ ਜੀ, ਕਿਉਂਕਿ ਉਸਦੇ ਸਹੁਰੇ ਪਰਿਵਾਰ ਵੱਲੋਂ ਉਸਨੂੰ ਛੱਡ ਦਿੱਤਾ ਗਿਆ ਸੀ। ਸਾਧ ਸੰਗਤ ਜੀ, ਉਸਦਾ ਵਿਆਹ ਤੇ ਹੋਇਆ ਸੀ ਪਰ ਉਸਦਾ ਛੱਡ ਛਡਾ ਹੋ ਗਿਆ ਸੀ। ਸਾਧ ਸੰਗਤ ਜੀ, ਬਾਕੀ ਆਪਾਂ ਸਾਰੇ ਜਾਣਦੇ ਹੀ ਹਾਂ ਕਿ ਇਸ ਸੰਸਾਰ ਦੀ ਫਿਤਰਤ ਕੀ ਹੈ। ਸਾਧ ਸੰਗਤ ਜੀ, ਜਦੋਂ ਤੱਕ ਅਸੀਂ ਕਿਸੇ ਦੇ ਕੰਮ ਆਉਂਦੇ ਹਾਂ ਉਦੋਂ ਤੱਕ ਅਸੀਂ ਚੰਗੇ ਹਾਂ। ਸਾਧ ਸੰਗਤ ਜੀ, ਜਦੋਂ ਅਸੀਂ ਕਿਸੇ ਕੰਮ ਲਈ ਨਾ ਨੁੱਕਰ ਕਰ ਦਿੰਦੇ ਹਾਂ ਤਾਂ ਅਸੀਂ ਮਾੜੇ ਬਣ ਜਾਂਦੇ ਹਾਂ। ਸਾਧ ਸੰਗਤ ਜੀ, ਇਹ ਸੰਸਾਰ ਬਹੁਤ ਰੰਗ ਬਰੰਗਾ ਹੈ। ਸਾਧ ਸੰਗਤ ਜੀ, ਜਦੋਂ ਉਹ ਭੈਣ ਬਾਬਾ ਜੀ ਕੋਲ, ਸੰਤ ਮਹਾਂਪੁਰਸ਼ਾਂ ਜੀ ਕੋਲ ਆਈ, ਉਹ ਬਹੁਤ ਜ਼ਿਆਦਾ ਵੈਰਾਗ ਕਰਨ ਲੱਗੀ। ਸਾਧ ਸੰਗਤ ਜੀ, ਉਸਦੇ ਪਰਿਵਾਰ ਨੇ ਦੱਸਿਆ ਕਿ ਸੰਤ ਮਹਾਂਪੁਰਸ਼ਾਂ ਜੀ ਨੂੰ ਕਿ ਬਾਬਾ ਜੀ, ਇਹ ਬੇਟੀ ਸਾਡੀ ਹੈ, ਇਹ ਬਹੁਤ ਦੁਖੀ ਹੈ, ਇਸ ਦਾ ਵਿਆਹ ਹੋਇਆ ਸੀ, ਇਸ ਦਾ ਛੱਡ ਛਡਾ ਹੋ ਗਿਆ ਹੈ। ਸਾਧ ਸੰਗਤ ਜੀ, ਤਾਂ ਬਾਬਾ ਜੀ ਕਹਿੰਦੇ, ਭਾਈ ਭਾਈ ਦੁਖੀ ਕਿਉਂ ਹੋਣਾ ਵਾ, ਦੁਖੀ ਹੋਣ ਵਾਲੀ ਕਿਹੜੀ ਗੱਲ ਹੈ? ਬਾਬਾ ਜੀ ਕਹਿੰਦੇ, ਭਾਈ ਨਾਨਕ ਦੁਖੀਆ ਸਭ ਸੰਸਾਰ। ਸਾਧ ਸੰਗਤ ਜੀ, ਬਾਬਾ ਜੀ ਕਹਿੰਦੇ, ਭਾਈ ਸਾਰੇ ਹੀ ਰੋਗਾਂ ਦੀ ਇੱਕੋ ਦਵਾਈ ਹੈ ਭਾਈ, ਉਹ ਹੈ ਬਾਣੀ। ਸਾਧ ਸੰਗਤ ਜੀ, ਬਾਬਾ ਜੀ ਨੇ ਦੱਸਿਆ ਉਸਨੂੰ, ਭਾਈ ਤੂੰ ਇਸ ਤਰ੍ਹਾਂ ਕਰ, ਜਦੋਂ ਵੀ ਤੈਨੂੰ ਟਾਈਮ ਮਿਲੇ ਤੂੰ ਸੇਵਾ ਕਰਿਆ ਕਰ, ਸੇਵਾ ਕਰਦੇ ਹੋਏ ਸਿਮਰਨ ਕਰਿਆ ਕਰ। ਸਾਧ ਸੰਗਤ ਜੀ, ਬਾਬਾ ਜੀ ਨੇ ਕਿਹਾ ਉਸਨੂੰ ਕਿ ਪੰਜ ਬਾਣੀਆਂ ਦਾ ਭਾਈ ਜਾਪ ਪੱਕਾ ਕਰ ਲੈ ਤੇ ਸੁਖਮਨੀ ਸਾਹਿਬ ਦਾ ਜਾਪ ਪੱਕਾ ਕਰ ਲੈ, ਤੂੰ ਹਰ ਰੋਜ਼ ਕਰਨਾ ਵਾ, ਪਰਮਾਤਮਾ ਭਲੀ ਕਰੇਗਾ। ਸਾਧ ਸੰਗਤ ਜੀ, ਉਸ ਬੱਚੀ ਨੇ ਬਾਬਾ ਜੀ ਦੇ ਸੱਤ ਵਚਨ ਕਹਿ ਕੇ ਮੰਨ ਲਏ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਸਮਾਂ ਬੀਤਦਾ ਗਿਆ। ਸਾਧ ਸੰਗਤ ਜੀ, ਬਾਬਾ ਜੀ ਨੇ ਉਸ ਨੂੰ ਦੱਸਿਆ ਕਿ ਭਾਈ ਤੂੰ ਆਪਣੇ ਨੇੜੇ ਦੇ ਗੁਰਦੁਆਰਾ ਸਾਹਿਬ ਵਿੱਚ ਜਾ ਕੇ ਸੇਵਾ ਕਰਿਆ ਕਰ, ਨਾਲ ਸਿਮਰਨ ਕਰਿਆ ਕਰ। ਸਾਧ ਸੰਗਤ ਜੀ, ਪਰ ਉਹ ਬੱਚੀ ਹਰ ਰੋਜ਼ ਸ਼ਰਧਾ ਭਾਵਨਾ ਨਾਲ ਸਾਧ ਸੰਗਤ ਜੀ ਹੰਸਾਲੀ ਸਾਹਿਬ ਆਉਣ ਲੱਗ ਪਈ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਉਸਨੇ ਆ ਕੇ ਵਾਹਿਗੁਰੂ ਜੀ ਦਾ ਜਾਪ ਕਰਨਾ, ਪੰਜ ਬਾਣੀਆਂ ਦਾ ਜਾਪ ਕਰਨਾ, ਸ਼ਰਧਾ ਭਾਵਨਾ ਦੇ ਨਾਲ ਸੁਖਮਨੀ ਸਾਹਿਬ ਜੀ ਦਾ ਪਾਠ ਕਰਨਾ। ਸਾਧ ਸੰਗਤ ਜੀ, ਫਿਰ ਉਸਨੇ ਹੰਸਾਲੀ ਸਾਹਿਬ ਝਾੜੂ ਦੀ ਸੇਵਾ ਕਰਨੀ ਤੇ ਨਾਲ ਸਿਮਰਨ ਕਰਨਾ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਉਹ ਰੋਜ਼ ਆਉਂਦੀ ਰਹੀ, ਸੇਵਾ ਕਰਦੀ ਰਹੀ। ਇੱਦਾਂ ਹੀ ਭਾਈ, ਕਿਉਂਕਿ ਉਹ ਇੱਕ ਨੇੜੇ ਦੇ ਪਿੰਡ ਦੀ ਹੀ ਰਹਿਣ ਵਾਲੀ ਸੀ। ਸਾਧ ਸੰਗਤ ਜੀ, ਬਾਬਾ ਜੀ ਨੇ ਤਾਂ ਉਸਨੂੰ ਕਿਹਾ ਸੀ, ਭਾਈ ਤੂੰ ਨੇੜੇ ਦੇ ਗੁਰਦੁਆਰਾ ਸਾਹਿਬ ਸੇਵਾ ਕਰ ਲਿਆ ਕਰ, ਪਰ ਸਾਧ ਸੰਗਤ ਜੀ, ਉਹ ਹੰਸਾਲੀ ਸਾਹਿਬ ਹੀ ਆ ਕੇ ਸੇਵਾ ਕਰਦੀ ਸੀ। ਸਾਧ ਸੰਗਤ ਜੀ, ਉਹ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਸੇਵਾ ਕਰਨੀ, ਸਿਮਰਨ ਕਰਨਾ। ਸਾਧ ਸੰਗਤ ਜੀ, ਬਾਬਾ ਜੀ ਕਹਿੰਦੇ, ਭਾਈ ਪੂਰਨ ਬ੍ਰਹਮ ਗਿਆਨੀ Sant_Baba_Ajit_Singh_Ji, ਭਾਈ ਜਿਹੜੇ ਤੇਰੇ ਮਾੜੇ ਭਾਗ ਨੇ ਨਾ, ਤੇਰੇ ਬਦਲ ਜਾਣਗੇ। ਸਾਧ ਸੰਗਤ ਜੀ, ਸਮਾਂ ਬੀਤਦਾ ਗਿਆ ਭਾਈ, ਪਰ ਉਸ ਭੈਣ ਨੇ ਸਿਮਰਨ ਬਾਣੀ ਪੜ੍ਹਨੀ ਨਹੀਂ ਛੱਡੀ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਸੱਤ ਅੱਠ ਮਹੀਨੇ ਬੀਤ ਗਏ। ਸਾਧ ਸੰਗਤ ਜੀ, ਮਹਾਂਪੁਰਸ਼ਾਂ ਜੀ ਕੋਲ ਭਾਈ ਉਹ ਹਰ ਰੋਜ਼ ਸੇਵਾ ਕਰਦੀ, ਸਿਮਰਨ ਕਰਦੀ, ਵਾਹਿਗੁਰੂ ਜੀ ਨੂੰ, ਬਾਬਾ ਜੀ ਨੂੰ ਨਮਸਕਾਰ ਕਰਦੀ।
ਕਿਉਂਕਿ ਮਹਾਂਪੁਰਸ਼ ਤੇ ਭਾਈ ਸਭ ਕੁਝ ਜਾਣੀ ਜਾਣ ਨੇ, ਉਹਨਾਂ ਨੂੰ ਤਾਂ ਸਭ ਕੁਝ ਦਾ ਪਤਾ ਹੈ, ਉਹਨਾਂ ਨੂੰ ਤਾਂ ਸਭ ਪਤਾ ਹੈ ਕਿ ਇਸ ਦਾ ਅੱਗੇ ਜਾ ਕੇ ਕੀ ਹੋਣਾ ਹੈ, ਕੀ ਨਹੀਂ ਹੋਣਾ ਹੈ। ਸਾਧ ਸੰਗਤ ਜੀ, ਉੱਥੇ ਹੰਸਾਲੀ ਸਾਹਿਬ ਨਾ ਇੱਕ ਬਾਬਾ ਜੀ ਕੋਲ ਇੱਕ ਬੀਬੀ ਆਉਂਦੀ ਹੁੰਦੀ ਸੀ ਭਾਈ, ਉਹ ਵੀ ਉੱਥੇ ਸੇਵਾ ਕਰਦੀ ਹੁੰਦੀ ਸੀ। ਇੱਦਾਂ ਹੀ ਭਾਈ ਉਹਨੇ ਵੀ ਸੇਵਾ ਕਰਨੀ, ਜਿਹੜੀ ਆ ਬੱਚੀ ਸੀ ਇਹਨੇ ਵੀ ਸੇਵਾ ਕਰਨੀ। ਸਾਧ ਸੰਗਤ ਜੀ, ਐਵੇਂ ਹੀ ਸੇਵਾ ਕਰਦੇ ਕਰਦੇ ਉਹਨਾਂ ਦੇ ਵਿੱਚ ਪਿਆਰ ਪੈ ਗਿਆ, ਪ੍ਰੇਮ ਪੈ ਗਿਆ। ਸਾਧ ਸੰਗਤ ਜੀ, ਇੱਕ ਦਿਨ ਉਹ ਇਕੱਠੀਆਂ ਹੀ ਬੈਠੀਆਂ, ਉਹ ਕਹਿੰਦੀ ਭਾਈ ਦੱਸਣ ਲੱਗ ਪਈ ਕਿ ਉਹਨੂੰ ਹੱਥ ਦੇਖਣ ਦਾ ਗਿਆਨ ਸੀ, ਜੋ ਬੀਬੀ ਬਾਬਾ ਜੀ ਕੋਲ ਆਉਂਦੀ ਹੁੰਦੀ ਸੀ। ਤਾਂ ਉਹਨੇ ਕਿਹਾ ਬੱਚੀ ਨੇ ਕਿ ਆਂਟੀ, ਮੇਰਾ ਵੀ ਹੱਥ ਦੇਖ ਦਿਓ। ਸਾਧ ਸੰਗਤ ਜੀ, ਜਦ ਉਸ ਬੀਬੀ ਨੇ ਉਸ ਦਾ ਹੱਥ ਦੇਖਿਆ ਤਾਂ ਕਹਿੰਦੀ, ਆਹ ਕੀ, ਤੇਰੀ ਆਹ ਵੀ ਲਕੀਰ ਮਾੜੀ, ਤੇਰੀ ਉਹ ਵੀ ਲਕੀਰ ਮਾੜੀ, ਤੇਰੀ ਤਾਂ ਕਿਸਮਤ ਹੀ ਮਾੜੀ ਹੈ, ਤੂੰ ਕਿੱਦਾਂ ਦੇ ਲੇਖ ਲਿਖਾ ਕੇ ਆਈ ਹੈ। ਸਾਧ ਸੰਗਤ ਜੀ, ਉਹ ਕੁਛ ਨਾ ਬੋਲੀ, ਉਹ ਚੁੱਪਚਾਪ ਇਸੇ ਤਰ੍ਹਾਂ ਹੀ ਭਾਈ ਉਸ ਦੀ ਗੱਲਾਂ ਨੂੰ ਸੁਣਦੀ ਰਹੀ। ਸਾਧ ਸੰਗਤ ਜੀ, ਤੁਸੀਂ ਜਾਣਦੇ ਹੀ ਹੋ ਸੰਸਾਰ ਵਿੱਚ ਭਾਈ ਜਦੋਂ ਬੰਦਾ ਦੁਖੀ ਹੁੰਦਾ ਹੈ, ਸਾਧ ਸੰਗਤ ਜੀ, ਕਦੇ ਕਿਤੇ ਜਾਂਦਾ ਹੈ, ਕਦੇ ਕਿਤੇ ਜਾਂਦਾ ਹੈ ਕਿ ਉਸ ਦੀ ਜ਼ਿੰਦਗੀ ਸਵਰ ਜਾਵੇ। ਸਾਧ ਸੰਗਤ ਜੀ, ਪਰ ਜਿਹੜਾ ਇੱਕ ਸੱਚਾ ਸਿੱਖ ਹੁੰਦਾ ਹੈ ਨਾ ਭਾਈ, ਸਾਧ ਸੰਗਤ ਜੀ, ਉਹ ਗੁਰੂ ਗ੍ਰੰਥ ਸਾਹਿਬ ਜੀ ਤੋਂ ਬਿਨਾਂ ਮਰਨੀ ਮਰ ਜਾਵੇਗਾ, ਆਪਣੇ ਗੁਰੂ ਦੀ ਸਿੱਖਿਆ ਤੇ ਆਪਣੇ ਗੁਰੂ ਤੋਂ ਦੂਰ ਨਹੀਂ ਜਾਵੇਗਾ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਮਹਾਰਾਜ ਨੇ ਬਾਣੀ ਵਿੱਚ ਕਿਹਾ ਹੈ ਭਾਈ, ਤੂੰ ਬੇਅੰਤ ਕੋਈ ਬਿਰਲਾ ਜਾਣੇ। ਸਾਧ ਸੰਗਤ ਜੀ, ਮਹਾਰਾਜ ਤੂੰ ਇੰਨਾ ਬੇਅੰਤ ਹੈ ਨਾ, ਕੋਈ ਬਿਰਲਾ ਹੀ ਜਾਣ ਸਕਦਾ ਹੈ। ਸਾਧ ਸੰਗਤ ਜੀ, ਤੈਨੂੰ ਕੋਈ ਵੀ ਨਹੀਂ ਜਾਣ ਸਕਦਾ, ਜੋ ਬਾਣੀ ਨਹੀਂ ਪੜ੍ਹਦਾ ਉਹ ਨਹੀਂ ਜਾਣ ਸਕਦਾ ਕਿ ਤੂੰ ਇੰਨਾ ਸਮਰੱਥ ਹੈ। ਸਾਧ ਸੰਗਤ ਜੀ, ਵੀ ਕੁਝ ਵੀ ਕਰ ਸਕਦਾ ਹੈ। ਸਾਧ ਸੰਗਤ ਜੀ, ਆਪਾਂ ਜਾਣਦੇ ਹੀ ਹਾਂ, ਜਦੋਂ ਆਪਾਂ ਨੂੰ ਕੋਈ ਗੱਲ ਕਹਿ ਦਿੰਦਾ ਹੈ ਤਾਂ ਆਪਾਂ ਨੂੰ ਬਹੁਤ ਚੁੱਭਦੀ ਰਹਿੰਦੀ ਹੈ। ਸਾਧ ਸੰਗਤ ਜੀ, ਕਿਸੇ ਵੇਲੇ ਤਾਂ ਆਪਣੇ ਦਿਲ 'ਤੇ ਵੀ ਲੱਗ ਜਾਂਦੀ ਹੈ ਕਿ ਇਹਨੇ ਪਤਾ ਨਹੀਂ ਮੈਨੂੰ ਕੀ ਕਹਿ ਦਿੱਤਾ, ਹੁਣ ਪਤਾ ਨਹੀਂ ਮੇਰੇ ਨਾਲ ਕੀ ਹੋਵੇਗਾ। ਸਾਧ ਸੰਗਤ ਜੀ, ਤਾਂ ਉਸਨੇ ਅਗਲੇ ਦਿਨ ਸੰਤ ਮਹਾਂਪੁਰਸ਼ਾਂ ਜੀ ਦੇ ਕੋਲ ਗਈ ਉਹ ਬੱਚੀ, ਤਾਂ ਉਸਨੇ ਜਾ ਕੇ ਬਾਬਾ ਜੀ ਨੂੰ ਦੱਸਿਆ ਭਾਈ ਕਿ ਬਾਬਾ ਜੀ, ਇੱਦਾਂ ਇੱਦਾਂ ਕਰਕੇ ਉਹ ਬੀਬੀ ਆਉਂਦੀ ਏ ਜਿਹੜੀ ਸੇਵਾ ਕਰਦੀ ਏ, ਉਸਨੇ ਕੱਲ੍ਹ ਮੇਰਾ ਹੱਥ ਦੇਖਿਆ ਸੀ। ਮਹਾਂਪੁਰਸ਼ ਜੀ, ਉਹ ਤਾਂ ਕਹਿੰਦੀ ਤੇਰੀ ਆਹ ਵੀ ਲਕੀਰ ਮਾੜੀ ਹੈ, ਤੇਰੀ ਆਹ ਵੀ ਲਕੀਰ ਮਾੜੀ ਹੈ, ਤੇਰਾ ਤੇ ਸਮਾਂ ਹੀ ਮਾੜਾ ਹੈ, ਤੇਰੀ ਕਿਸਮਤ ਹੀ ਮਾੜੀ ਹੈ, ਤੂੰ ਕਿੱਦਾਂ ਦੀ ਕਿਸਮਤ ਲਿਖਵਾ ਕੇ ਆਈ ਹੈ, ਕਿੱਦਾਂ ਦੇ ਕਰਮ ਲਿਖਵਾ ਕੇ ਆਈ ਹੈ। ਸਾਧ ਸੰਗਤ ਜੀ, ਮਹਾਂਪੁਰਸ਼ ਤੁਹਾਨੂੰ ਪਤਾ ਭਾਈ ਕਿਸੇ ਟਾਈਮ ਉਹ ਆਪਣੀ ਰਜ਼ਾ ਵਿੱਚ ਹੁੰਦੇ ਨੇ, ਉਹ ਮਜ਼ਾਕ ਵੀ ਕਰਦੇ ਸਨ। ਸਾਧ ਸੰਗਤਾਂ ਦੀਆਂ ਰੱਬ ਦੀਆਂ ਰੱਬ ਹੀ ਜਾਣੇ। ਸਾਧ ਸੰਗਤ ਜੀ, ਉਹਨਾਂ ਦੀ ਭਾਈ ਆਪਣੀ ਰਜ਼ਾ ਹੈ। ਜਿਨ੍ਹਾਂ ਨੇ ਉਹਨਾਂ ਨੂੰ ਸਮਝਿਆ ਹੈ ਸਾਧ ਸੰਗਤ ਜੀ, ਉਹਨਾਂ ਨੇ ਸੁੱਖਾਂ ਦੀ ਪ੍ਰਾਪਤੀ ਕਰ ਲਈ ਹੈ। ਨਹੀਂ ਤਾਂ ਸਾਧ ਸੰਗਤ ਜੀ ਸਭ ਨਿੰਦਣ ਨਿੰਦਣ ਵਾਲੇ ਹੀ ਹਨ। ਨਿੰਦਿਆਂ ਤੋਂ ਬਿਨਾਂ ਸਾਧ ਸੰਗਤ ਜੀ ਉਹਨਾਂ ਨੂੰ ਕੁਝ ਵੀ ਨਹੀਂ ਆਉਂਦਾ। ਸਾਧ ਸੰਗਤ ਜੀ, ਜਿਨ੍ਹਾਂ ਨੇ ਕੋਠੇ ਚੜ੍ਹ ਕੇ ਕਦੇ ਦੇਖਿਆ ਹੀ ਨਹੀਂ, ਉਹਨਾਂ ਨੂੰ ਕੀ ਪਤਾ ਕਿ ਕੋਠੇ ਉੱਤੇ ਕੀ ਪਿਆ ਹੈ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਜਿਨ੍ਹਾਂ ਨੇ ਕਦੇ ਗੁਰਬਾਣੀ ਨੂੰ ਪੜ੍ਹਿਆ ਹੀ ਨਹੀਂ, ਉਸਦਾ ਰਸ ਮਾਣਿਆ ਹੀ ਨਹੀਂ। ਸਾਧ ਸੰਗਤ ਜੀ, ਜਿਨ੍ਹਾਂ ਨੇ ਬਾਣੀ ਨਾਲ ਪ੍ਰੇਮ ਕੀਤਾ ਹੀ ਨਹੀਂ, ਸਾਧ ਸੰਗਤ ਜੀ, ਉਹਨਾਂ ਨੂੰ ਇਸ ਗੱਲ ਦਾ ਕੀ ਪਤਾ ਕਿ ਬਾਣੀ ਦਾ ਆਨੰਦ ਕੀ ਹੈ, ਬਚਨਾਂ ਦੀ ਕੀ ਗੱਲਬਾਤ ਹੈ, ਬਚਨਾਂ ਦੇ ਵਿੱਚ ਕਿੰਨਾ ਕੁਝ ਹੈ। ਸਾਧ ਸੰਗਤ ਜੀ, ਮਹਾਂਪੁਰਸ਼ਾਂ ਨੇ ਕਿਹਾ, ਭਾਈ ਲਿਆ ਮੈਨੂੰ ਆਪਣਾ ਹੱਥ ਦਿਖਾ। ਸਾਧ ਸੰਗਤ ਜੀ, ਤਾਂ ਉਸ ਬੱਚੀ ਨੇ ਆਪਣਾ ਹੱਥ ਅੱਗੇ ਕੀਤਾ, ਤਾਂ ਮਹਾਂਪੁਰਸ਼ਾਂ ਜੀ ਨੇ ਜਦੋਂ ਉਸਦਾ ਹੱਥ ਦੇਖਿਆ ਤਾਂ ਸਾਧ ਸੰਗਤ ਜੀ, ਮਹਾਂਪੁਰਸ਼ ਕਹਿੰਦੇ, ਭਾਈ ਤੇਰੀ ਆਹ ਵੀ ਲਕੀਰ ਚੰਗੀ ਹੈ, ਆਹ ਤਾਂ ਤੇਰੀ ਲਕੀਰ ਬਹੁਤ ਚੰਗੀ ਹੈ। ਸਾਧ ਸੰਗਤ ਜੀ, ਜੋ ਮਹਾਂਪੁਰਸ਼ ਜੀ ਉਸਦਾ ਹੱਥ ਦੇਖ ਰਹੇ ਸੀ ਨਾ, ਤਾਂ ਮਹਾਂਪੁਰਸ਼ ਜੀ ਨੇ ਉਸਦਾ ਹੱਥ ਦੇਖਦੇ ਦੇਖਦੇ ਉਸਦੇ ਹੱਥਾਂ ਦੀਆਂ ਲਕੀਰਾਂ ਬਦਲ ਦਿੱਤੀਆਂ। ਸਾਧ ਸੰਗਤ ਜੀ, ਤਾਂ ਮਹਾਂਪੁਰਸ਼ ਜੀ ਕਹਿੰਦੇ, ਭਾਈ ਤੂੰ ਕੱਲ੍ਹ ਨੂੰ ਆ ਬੀਬੀ ਨੂੰ ਆਪਣਾ ਹੱਥ ਦਿਖਾਈ ਹੁਣ। ਸਾਧ ਸੰਗਤ ਜੀ, ਜਦੋਂ ਅਗਲੀ ਸਵੇਰ ਹੋਈ, ਉਹਨੇ ਵੀ ਸੇਵਾ ਕੀਤੀ, ਉਸ ਬੀਬੀ ਨੇ ਵੀ ਸੇਵਾ ਕੀਤੀ। ਤਾਂ ਸਾਧ ਸੰਗਤ ਜੀ, ਜਦੋਂ ਉਹ ਸੇਵਾ ਕਰਕੇ ਹਟ ਗਈਆਂ ਤਾਂ ਉਸਨੇ ਕਿਹਾ ਕਿ ਆਂਟੀ ਜੀ, ਮੇਰਾ ਹੱਥ ਦੇਖੋਗੇ ਅੱਜ?
ਸਾਧ ਸੰਗਤ ਜੀ, ਜਦੋਂ ਉਸ ਬੀਬੀ ਨੇ ਹੱਥ ਦੇਖਿਆ ਤਾਂ ਉਹ ਹੈਰਾਨ ਰਹਿ ਗਈ ਕਿ ਉਸਨੇ ਕਿਹਾ ਕਿ ਬੱਚੀ, ਤੇਰੇ ਤਾਂ ਹੱਥਾਂ ਦੀਆਂ ਲਕੀਰਾਂ ਹੀ ਬਦਲ ਗਈਆਂ। ਸਾਧ ਸੰਗਤ ਜੀ, ਉਹ ਚੁੱਪ ਰਹੀ। ਉਸਨੇ ਜੋ ਬੋਲ ਰਹੀ ਸੀ ਉਹ ਸੁਣੀ ਗਈ। ਤੇਰੀ ਤਾਂ ਆਹ ਵੀ ਲਕੀਰ ਚੰਗੀ ਹੋਈ, ਤੇਰੀ ਆਹ ਵੀ ਚੰਗੀ ਹੋਈ, ਤੇਰੇ ਤਾਂ ਕਰਮ ਹੀ ਬਹੁਤ ਚੰਗੇ ਹੋ ਗਏ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਮਹਾਂਪੁਰਸ਼ ਸਭ ਜਾਣੀ ਜਾਣ ਨੇ। ਸਾਧ ਜੀ, ਉਹਨਾਂ ਨੂੰ ਕੌਣ ਜਾਣ ਸਕਦਾ ਹੈ? ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਜਦੋਂ ਉਹ ਬੱਚੀ ਰੋਜ਼ ਸ਼ਰਧਾ ਭਾਵਨਾ ਦੇ ਨਾਲ ਸੇਵਾ ਕਰਦੀ, ਸਾਧ ਸੰਗਤ ਜੀ, ਸਿਮਰਨ ਕਰਦੀ, ਤਾਂ ਮਹਾਂਪੁਰਸ਼ ਜੀ ਉਸ ਦੀ ਸੇਵਾ ਭਾਵਨਾ ਤੋਂ, ਸ਼ਰਧਾ ਭਾਵਨਾ ਤੋਂ ਬਹੁਤ ਖੁਸ਼ ਹੋਏ। ਸਾਧ ਸੰਗਤ ਜੀ, ਤਾਂ ਮਹਾਂਪੁਰਸ਼ਾਂ ਜੀ ਨੇ, ਪੂਰਨ ਬ੍ਰਹਮ ਗਿਆਨੀ Sant_Baba_Ajit_Singh Ji ਨੇ, ਉਹਨਾਂ ਨੇ ਉਸ ਬੱਚੀ ਨੂੰ ਆਪਣੇ ਕੋਲ ਬੁਲਾਇਆ। ਸਾਧ ਸੰਗਤ ਜੀ, ਜਦੋਂ ਮਹਾਂਪੁਰਸ਼ਾਂ ਜੀ ਨੇ ਉਸ ਨੂੰ ਕੋਲ ਬੁਲਾਇਆ ਤਾਂ ਬਾਬਾ ਜੀ ਕਹਿੰਦੇ, ਭਾਈ ਭਾਈ ਗ੍ਰਹਿਸਤ ਤੋਂ ਬਿਨਾਂ ਜੀਵਨ ਨਹੀਂ ਕੱਢਿਆ ਜਾ ਸਕਦਾ। ਸਾਧ ਸੰਗਤ ਜੀ, ਬੱਚੀ ਚੁੱਪ ਰਹੀ। ਤਾਂ ਬਾਬਾ ਜੀ ਨੇ ਉਸ ਨੂੰ ਪੁੱਛਿਆ, ਭਾਈ ਤੈਨੂੰ ਕਿੱਦਾਂ ਦਾ ਮੁੰਡਾ ਚਾਹੀਦਾ ਹੈ? ਸਾਧ ਸੰਗਤ ਜੀ, ਉਹ ਸੰਗਦੀ ਰਹੀ, ਉਹ ਕੁਝ ਨਾ ਬੋਲੀ। ਸਾਧ ਸੰਗਤ ਜੀ, ਸਾਹਮਣੇ ਤੋਂ ਇੱਕ ਮੁੰਡਾ ਤੁਰਿਆ ਆ ਰਿਹਾ ਸੀ। ਸਾਧ ਸੰਗਤ ਜੀ, ਉਹ ਸਰਦਾਰ ਸੀ। ਕਹਿੰਦੀ, ਬਾਬਾ ਜੀ ਇੱਦਾਂ ਦਾ ਸਰਦਾਰ ਚਾਹੀਏ ਚਾਹੀਦਾ ਵਾ। ਸਾਧ ਸੰਗਤ ਜੀ, ਪਰ ਹੋਵੇ ਉਹ ਗੁਰਬਾਣੀ ਦੇ ਨਾਲ ਜੁੜਨ ਵਾਲਾ, ਜੋ ਗੁਰਬਾਣੀ ਦੇ ਨਾਲ ਜੁੜਿਆ ਹੋਵੇ। ਸਾਧ ਸੰਗਤ ਜੀ, ਬਾਬਾ ਜੀ ਕਹਿੰਦੇ, ਭਾਈ ਠੀਕ ਹੈ। ਇਸੇ ਤਰ੍ਹਾਂ ਹੀ ਭਾਈ ਸੱਤ ਅੱਠ ਮਹੀਨੇ ਬੀਤ ਗਏ ਤਾਂ ਸਾਧ ਸੰਗਤ ਜੀ, ਬਾਬਾ ਜੀ ਨੇ ਉਸ ਵਾਸਤੇ ਵਰ ਲੱਭਿਆ। ਸਾਧ ਸੰਗਤ ਜੀ, ਤੁਸੀਂ ਹੈਰਾਨ ਹੋਵੋਗੇ, ਬਾਬਾ ਜੀ ਨੇ ਉਸ ਬੱਚੀ ਦਾ ਸਾਧ ਸੰਗਤ ਜੀ ਪੱਲਾ ਉਸ ਲੜਕੇ ਦੇ ਹੱਥ ਵਿੱਚ ਫੜਾਇਆ। ਬਾਬਾ ਜੀ ਨੇ ਉਸ ਬੱਚੀ ਦਾ ਆਪ ਕੰਨਿਆਦਾਨ ਕੀਤਾ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਉਸ ਦੀ ਜ਼ਿੰਦਗੀ ਸਵਰ ਗਈ, ਉਸਦੇ ਮਾੜੇ ਲੇਖ ਵੀ ਸਿੱਧੇ ਪੈ ਗਏ। ਸਾਧ ਸੰਗਤ ਜੀ, ਬਾਣੀ ਭਾਈ, ਬਾਣੀ ਇਹੀ ਕਹਿੰਦੀ ਹੈ ਭਾਈ, ਜੋ ਗੁਰੂ ਕਹੈ ਸੋਈ ਭਲ ਮਾਨੋ। ਸਾਧ ਸੰਗਤ ਜੀ, ਬਾਣੀ ਨੂੰ ਪੜ੍ਹੋ, ਸਮਝੋ। ਸਾਧ ਸੰਗਤ ਜੀ, ਤੁਸੀਂ ਸਾਰੇ ਜਾਣਦੇ ਹੀ ਹੋ ਕਿ ਬਾਣੀ ਤੋਂ ਬਿਨਾਂ ਤੁਹਾਨੂੰ ਕੁਝ ਵੀ ਨਹੀਂ ਮਿਲ ਸਕਦਾ। ਤੁਸੀਂ ਕਿੰਨਾ ਵੀ ਪੈਡਾ ਤਿਆਰ ਕਰ ਲਓ, ਸਾਧ ਸੰਗਤ ਜੀ, ਕਿੰਨੀ ਵੀ ਚਾਲ ਚੱਲ ਲਓ, ਕਿੱਥੇ ਮਰਜ਼ੀ ਚਲੇ ਜਾਓ ਸਾਧ ਸੰਗਤ ਜੀ, ਪਰ ਜੋ ਤੁਹਾਨੂੰ ਬਾਣੀ ਨੇ ਦੇਣਾ ਹੈ, ਬਾਣੀ ਤੋਂ ਹੀ ਮਿਲਣਾ ਹੈ। ਸਾਧ ਸੰਗਤ ਜੀ, ਆਹ ਪਖੰਡੀ ਬਾਬਿਆਂ ਪਿੱਛੇ ਨਾ ਫਿਰਿਆ ਕਰੋ। ਸਾਧ ਸੰਗਤ ਜੀ, ਇਹ ਤੁਸੀਂ ਸਮਾਂ ਖਰਾਬ ਕਰ ਰਹੇ ਹੋ। ਜੋ ਸਮਾਂ ਤੁਸੀਂ ਖਰਾਬ ਕਰਨ ਵਿੱਚ ਆਪਣਾ ਟਾਈਮ ਵੇਸਟ ਕਰਦੇ ਹੋ ਨਾ। ਸਾਧ ਸੰਗਤ ਜੀ, ਇਹੀ ਤੁਸੀਂ ਬਾਣੀ ਪੜ੍ਹਿਆ ਕਰੋ, ਉਸਦਾ ਰਸ ਮਾਣਿਆ ਕਰੋ, ਬਾਣੀ ਦਾ ਆਨੰਦ ਮਾਣਿਆ ਕਰੋ। ਸਾਧ ਸੰਗਤ ਜੀ, ਸਾਰੇ ਹੀ ਰੋਗਾਂ ਦਾ, ਦੁੱਖਾਂ ਦਾ ਇੱਕੋ ਹੱਲ ਹੈ ਭਾਈ, ਬਾਣੀ। ਸਾਧ ਸੰਗਤ ਜੀ, ਇਹ ਸੀ ਆਪਣੀ ਅੱਜ ਦੀ ਕਥਾ। ਸਾਧ ਸੰਗਤ ਜੀ, ਕਥਾ ਵਧੀਆ ਲੱਗੀ ਹੋਵੇ ਤਾਂ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰਨਾ ਜੀ। ਸ਼ੇਅਰ ਵੱਧ ਤੋਂ ਵੱਧ ਕਰਨਾ ਜੀ, ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਭੈਣ ਭਰਾਵਾਂ ਨੂੰ, ਦੋਸਤਾਂ ਮਿੱਤਰਾਂ ਨੂੰ, ਤਾਂ ਜੋ ਸਾਧ ਸੰਗਤ ਜੀ ਕੋਈ ਭੁੱਲਿਆ ਭਟਕਿਆ ਹੋਇਆ ਇਸ ਬਾਣੀ ਦੇ ਨਾਲ ਜੁੜ ਸਕੇ। ਸਾਧ ਸੰਗਤ ਜੀ, ਸਾਡਾ ਇੱਕੋ ਹੀ ਕੰਮ ਹੈ, ਬਾਣੀ ਨਾਲ ਜੁੜਨਾ ਅਤੇ ਬਾਣੀ ਦੇ ਨਾਲ ਜੋੜਨਾ। ਸਾਧ ਸੰਗਤ ਜੀ, ਕਥਾ ਵਧੀਆ ਲੱਗੀ ਹੋਵੇ ਤੇ ਕਮੈਂਟ ਬਾਕਸ ਵਿੱਚ Sant_Baba_Ajit_Singh_Ji_Hansali_Wale ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਵੇ। ਸਾਧ ਸੰਗਤ ਜੀ, ਜੇ ਕੋਈ ਸੁਝਾਅ ਦੇਣਾ ਚਾਹੁੰਦੇ ਹੋ ਤਾਂ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਣਾ ਜੀ। ਸਾਧ ਸੰਗਤ ਜੀ, ਬਾਬਾ ਜੀ ਦੀਆਂ ਰੋਜ਼ ਨਵੀਆਂ-ਨਵੀਆਂ ਵੀਡੀਓਜ਼ ਨੂੰ ਵੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਜੋ ਆਪ ਜੀ ਨੂੰ ਰੋਜ਼ ਨਵੀਆਂ ਵੀਡੀਓਜ਼ ਨੂੰ ਵੇਖ ਸਕੋ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।